ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ ਜੀ। ਨੰਬਰ 1, ਖਰਬੂਜਾ ਖਾਣ ਦੇ ਨਾਲ ਪਾਣੀ ਦੀ ਕਮੀ ਦੂਰ ਹੁੰਦੀ ਹੈ। ਨੰਬਰ 2, ਅਮਰੂਦ ਖਾਣ ਦੇ ਨਾਲ ਕਬਜ਼ ਦੀ ਸਮੱਸਿਆ ਦੂਰ ਹੁੰਦੀ ਹੈ। ਨੰਬਰ 3, ਸ਼ਹਿਦ ਵਿੱਚ ਅਜਵਾਇਣ ਮਿਲਾ ਕੇ ਚੱਟਣ ਦੇ ਨਾਲ ਪੇਟ ਦੇ ਜਿਹੜੇ ਕੀੜੇ ਹੁੰਦੇ ਹਨ, ਉਹ ਮਰ ਜਾਂਦੇ ਹਨ। ਨੰਬਰ 4, ਮੂੰਗਫਲੀ ਦੰਦ ਤੇ ਹੱਡੀਆਂ ਨੂੰ ਮਜ਼ਬੂਤ ਬਣਾਉਂਦੀ ਹੈ। ਨੰਬਰ 5, ਕਾਲੀ ਮਿਰਚ ਚਬਾਉਣ ਦੇ ਨਾਲ ਗਲੇ ਦੇ ਵਿੱਚ ਜਿਹੜੀ ਖਰਾਸ਼ ਹੁੰਦੀ ਹੈ, ਉਹ ਖਤਮ ਹੋ ਜਾਂਦੀ ਹੈ। ਨੰਬਰ 6, ਨਾਸ਼ਪਾਤੀ ਵਜ਼ਨ ਘੱਟ ਕਰਨ ਦੇ ਵਿੱਚ ਫਾਇਦੇਮੰਦ ਹੁੰਦੀ ਹੈ। ਨੰਬਰ 7, ਕਰੇਲਾ ਖਾਣ ਦੇ ਨਾਲ ਖੂਨ ਸਾਫ਼ ਹੁੰਦਾ ਹੈ। ਨੰਬਰ 8, ਕੇਲਾ ਖਾਣ ਦੇ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ 9, ਟਮਾਟਰ ਖਾਣ ਦੇ ਨਾਲ ਅੱਖਾਂ ਦੀ ਰੌਸ਼ਨੀ ਤੇਜ਼ ਹੁੰਦੀ ਹੈ। ਨੰਬਰ 10, ਨਹਾਉਣ ਤੋਂ ਬਾਅਦ ਕੰਨਾਂ ਦੇ ਪਿੱਛੇ ਤੇਲ ਲਗਾਉਣ ਦੇ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ 11, ਬੰਦ ਗੋਭੀ ਦੇ ਪੱਤੇ ਚਬਾਉਣ ਦੇ ਨਾਲ ਪਿਸ਼ਾਬ ਦੇ ਨਾਲ ਸੰਬੰਧਿਤ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਨੇ, ਉਹ ਦੂਰ ਹੋ ਜਾਂਦੀਆਂ ਹਨ। ਨੰਬਰ 12, ਪੀਰੀਅਡ ਦੇ ਦੌਰਾਨ ਹਰੀਆਂ ਸਬਜ਼ੀਆਂ ਦਾ ਪ੍ਰਯੋਗ ਸਭ ਤੋਂ ਜ਼ਿਆਦਾ ਕਰਨਾ ਚਾਹੀਦਾ ਹੈ, ਕਿਉਂਕਿ ਇਸ ਦੇ ਨਾਲ ਸਰੀਰ ਨੂੰ ਜਿਹੜੇ ਜ਼ਰੂਰੀ ਤੱਤ ਹੁੰਦੇ ਨੇ, ਉਹ ਮਿਲਦੇ ਹਨ। ਨੰਬਰ 13, ਪੇਟ ਦੀਆਂ ਕਈ ਬਿਮਾਰੀਆਂ ਨਿੰਮ ਦੇ ਪੱਤਿਆਂ ਨੂੰ ਚਬਾਉਣ ਦੇ ਨਾਲ ਦੂਰ ਹੋ ਜਾਂਦੀਆਂ ਹਨ। ਨੰਬਰ 14, ਆਂਵਲਾ ਦੀ ਵਰਤੋਂ ਦੇ ਨਾਲ ਜਿਹੜੇ ਸਾਹ ਦੀ ਬਦਬੂ ਹੁੰਦੀ ਹੈ, ਉਹ ਦੂਰ ਹੋ ਜਾਂਦੀ ਹੈ। ਨੰਬਰ 15, ਹੈਲਥ ਐਕਸਪਰਟ ਦੇ ਗੱਲ ਮੰਨੀ ਹੈ ਤਾਂ ਇੱਕ ਵਾਰ ਦੇ ਵਿੱਚ ਸਿਰਫ 8 ਤੋਂ ਲੈ ਕੇ 10 ਕਾਜੂ ਹੀ ਖਾਣੇ ਚਾਹੀਦੇ ਨੇ। ਨੰਬਰ 16, ਗਰਭਵਤੀ ਔਰਤਾਂ ਨੂੰ ਮੇਥੀ ਦਾਣਾ ਨਹੀਂ ਖਾਣਾ ਚਾਹੀਦਾ। ਨੰਬਰ 17, ਸ਼ਹਿਦ ਦੀ ਵਰਤੋਂ ਕਰਕੇ ਤੁਸੀਂ ਆਪਣੀਆਂ ਗੱਲ੍ਹਾਂ ਨੂੰ ਮੋਟੀਆਂ ਬਣਾ ਸਕਦੇ ਹੋ। ਨੰਬਰ 18, ਭੁੰਨੇ ਹੋਏ ਛੋਲਿਆਂ ਨੂੰ ਛਿਲਕੇ ਦੇ ਨਾਲ ਖਾਣਾ ਸਿਹਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ। ਨੰਬਰ 19, ਜਲਦੀ ਜਲਦੀ ਖਾਣਾ ਖਾਣ ਦੇ ਨਾਲ ਤੁਹਾਨੂੰ ਗੈਸਟ੍ਰਿਕ ਦੀ ਸਮੱਸਿਆ ਹੋ ਸਕਦੀ ਹੈ। ਨੰਬਰ 20, ਕੇਲਾ ਖਾਣ ਦੇ ਨਾਲ ਗਲੇ ਦੀ ਖਰਾਸ਼ ਦੂਰ ਹੁੰਦੀ ਹੈ। ਨੰਬਰ 21, ਤੂਤੀਆਂ ਦਾ ਰਸ ਪੀਣ ਦੇ ਨਾਲ ਵਾਲਾਂ ਦੇ ਵਿੱਚ ਜਿਹੜੀ ਸਫੇਦੀ ਹੁੰਦੀ ਹੈ, ਦੂਰ ਹੋ ਜਾਂਦੀ ਹੈ। ਨੰਬਰ 22, ਕੱਚਾ ਅੰਬ ਖਾਣ ਦੇ ਨਾਲ ਪੇਟ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹ ਦੂਰ ਹੁੰਦੀਆਂ ਨੇ। ਨੰਬਰ 23, ਬਦਾਮ ਦੇ ਤੇਲ ਨਾਲ ਡਾਰਕ ਸਰਕਲ ਨੂੰ ਖਤਮ ਕੀਤਾ ਜਾ ਸਕਦਾ ਹੈ। ਨੰਬਰ 24, ਖਾਣਾ ਖਾਂਦੇ ਸਮੇਂ ਕੱਚੀ ਹਰੀ ਮਿਰਚ ਨਾਲ ਜੇਕਰ ਤੁਸੀਂ ਖਾਓਗੇ, ਇਸ ਦੇ ਨਾਲ ਚਿਹਰੇ ਦੇ ਦਾਗ ਧੱਬੇ ਦੂਰ ਹੁੰਦੇ ਹਨ। ਨੰਬਰ 25, ਦੇਸੀ ਘਿਓ ਖਾਣ ਦੇ ਨਾਲ ਕੈਂਸਰ ਦਾ ਖਤਰਾ ਕਾਫੀ ਹੱਦ ਤੱਕ ਘੱਟ ਜਾਂਦਾ ਹੈ। ਨੰਬਰ 26, ਖਰਬੂਜਾ ਖਾਣ ਵਾਲੇ ਇਨਸਾਨ ਨੂੰ ਹਾਰਟ ਅਟੈਕ ਦਾ ਖਤਰਾ ਘੱਟ ਹੁੰਦਾ ਹੈ। ਨੰਬਰ 27, ਜੇਕਰ ਤੁਹਾਨੂੰ ਉਲਟੀ ਜਾਂ ਜੀਅ ਕੱਚਾ ਹੋ ਰਿਹਾ ਹੈ ਤਾਂ ਤੁਸੀਂ ਵੱਡੀ ਇਲਾਇਚੀ ਨੂੰ ਚਬਾ ਕੇ ਉਸਦੇ ਉੱਪਰ ਦੀ ਪਾਣੀ ਪੀ ਲਓ, ਤੁਹਾਡਾ ਉਹ ਸਾਰਾ ਕੁਝ ਸਿਸਟਮ ਸਹੀ ਹੋ ਜਾਵੇਗਾ। ਨੰਬਰ 28, ਰਾਤ ਦੇ ਸਮੇਂ ਕੀਵੀ ਖਾਣ ਦੇ ਨਾਲ ਨੀਂਦ ਵਧੀਆ ਆਉਂਦੀ ਹੈ। ਨੰਬਰ 29, ਕਾਜੂ ਨੂੰ ਸ਼ਹਿਦ ਦੇ ਵਿੱਚ ਡੁਬੋ ਕੇ ਖਾਣ ਦੇ ਨਾਲ ਦਿਮਾਗ ਤੇਜ਼ ਹੁੰਦਾ ਹੈ। ਨੰਬਰ 30, ਮੱਛਰ ਉਹ ਲੋਕਾਂ ਵੱਲ ਬਹੁਤ ਜ਼ਿਆਦਾ ਅਟਰੈਕਟ ਹੁੰਦੇ ਨੇ ਜਿਨ੍ਹਾਂ ਨੇ ਥੋੜ੍ਹਾ ਟਾਈਮ ਪਹਿਲਾਂ ਅਸੀਂ ਕੇਲਾ ਖਾਧਾ ਹੁੰਦਾ ਹੈ। ਨੰਬਰ 31, ਜੇਕਰ ਤੁਹਾਨੂੰ ਜਲਦੀ ਨੀਂਦ ਨਹੀਂ ਆਉਂਦੀ ਤਾਂ ਇਸ ਦਾ ਮਤਲਬ ਇਹ ਹੈ ਕਿ ਤੁਸੀਂ ਬਹੁਤ ਜ਼ਿਆਦਾ ਜੀਨੀਅਸ ਹੋ।
ਨੰਬਰ 32, ਇਟਲੀ ਦੇਸ਼ ਦੇ ਵਿੱਚ ਕੁਰਕੁਰੇ ਦੇ ਉੱਪਰ ਬੈਨ ਹੈ। ਨੰਬਰ 33, ਖੂਨੀ ਬਵਾਸੀਰ ਦੇ ਰੋਗ ਦੇ ਵਿੱਚ ਇਮਲੀ ਦੇ ਪੱਤਿਆਂ ਦਾ ਰਸ ਪੀਣਾ ਬਹੁਤ ਜ਼ਿਆਦਾ ਲਾਭਕਾਰੀ ਹੁੰਦਾ ਹੈ। ਨੰਬਰ 34, ਲੌਂਗ ਨੂੰ ਮੂੰਹ ਦੇ ਵਿੱਚ ਰੱਖਣ ਦੇ ਨਾਲ ਮੂੰਹ ਅਤੇ ਸਾਹ ਦੀ ਜਿਹੜੀ ਬਦਬੂ ਹੁੰਦੀ ਹੈ, ਉਹ ਚਲੀ ਜਾਂਦੀ ਹੈ। ਨੰਬਰ 35, ਜਦੋਂ ਅਸੀਂ ਲਗਾਤਾਰ ਨੈਗੇਟਿਵ ਚੀਜ਼ਾਂ ਬਾਰੇ ਸੋਚਦੇ ਰਹਿੰਦੇ ਹਾਂ ਤਾਂ ਸਾਡਾ ਸਰੀਰ ਬਿਮਾਰ ਹੋਣ ਲੱਗ ਜਾਂਦਾ ਹੈ। ਨੰਬਰ 36, ਕੱਚੀ ਹਲਦੀ ਖੂਨ ਨੂੰ ਸਾਫ਼ ਕਰਦੀ ਹੈ। ਨੰਬਰ 37, ਕਾਲੀ ਚਾਹ ਪੀਣ ਦੇ ਨਾਲ ਪੇਟ ਦਰਦ ਦੇ ਵਿੱਚ ਆਰਾਮ ਮਿਲਦਾ ਹੈ। ਨੰਬਰ 38, ਚਾਂਦੀ ਦੇ ਗਲਾਸ ਦੇ ਵਿੱਚ ਪਾਣੀ ਪੀਣ ਦੇ ਨਾਲ ਗੁੱਸਾ ਘੱਟ ਆਉਂਦਾ ਹੈ। ਨੰਬਰ 39, ਐਲੋਵੇਰਾ ਖਾਣ ਦੇ ਨਾਲ ਚਿਹਰੇ ਦੇ ਦਾਗ ਧੱਬੇ ਦੂਰ ਹੋ ਜਾਂਦੇ ਹਨ। ਨੰਬਰ 40, ਕੇਲਾ ਖਾਣ ਦੇ ਨਾਲ ਪੇਟ ਚੰਗੀ ਤਰ੍ਹਾਂ ਦੇ ਨਾਲ ਅੰਦਰੋਂ ਸਾਫ਼ ਹੋ ਜਾਂਦਾ ਹੈ। ਨੰਬਰ 41, ਹਲਦੀ ਸੋਜ ਨੂੰ ਘੱਟ ਕਰਨ ਦੇ ਵਿੱਚ ਕਾਫੀ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਨੰਬਰ 42, ਚੁਕੰਦਰ ਖਾਣ ਦੇ ਨਾਲ ਖੂਨ ਦੀ ਗੰਦਗੀ ਸਾਫ਼ ਹੋ ਜਾਂਦੀ ਹੈ। ਨੰਬਰ 43, ਨੀਂਦ ਨੂੰ ਭਜਾਉਣ ਦੇ ਵਿੱਚ ਕੌਫੀ ਦੇ ਨਾਲ ਜ਼ਿਆਦਾ ਸੇਬ ਅਸਰਦਾਰ ਹੁੰਦਾ ਹੈ। ਨੰਬਰ 44, ਕਰੇਲਾ ਖਾਣ ਦੇ ਨਾਲ ਕੈਂਸਰ ਦਾ ਖਤਰਾ ਘੱਟ ਜਾਂਦਾ ਹੈ। ਨੰਬਰ 45, ਹਰੀ ਮਿਰਚ ਨੂੰ ਤੇਲ ਦੇ ਵਿੱਚ ਹਲਕਾ ਜਿਹਾ ਫਰਾਈ ਕਰਨ ਦੇ ਨਾਲ ਉਸ ਦਾ ਸਵਾਦ ਕਈ ਗੁਣਾ ਵੱਧ ਜਾਂਦਾ ਹੈ। ਨੰਬਰ 46, ਰਾਤ ਭਰ ਜਾਗਣ ਦੇ ਨਾਲ ਤੁਹਾਡੀਆਂ 400 ਤੋਂ ਲੈ ਕੇ 500 ਕੈਲੋਰੀਆਂ ਖਤਮ ਹੋ ਜਾਂਦੀਆਂ ਨੇ। ਇੱਕ ਤੰਦਰੁਸਤ ਇਨਸਾਨ ਦੇ ਲਈ 8 ਘੰਟਿਆਂ ਦੀ ਨੀਂਦ ਬਹੁਤ ਹੁੰਦੀ ਹੈ। ਧੁੱਪ ਦੇ ਵਿੱਚ ਬੈਠਣ ਵਾਲੇ ਲੋਕ ਦੂਸਰੇ ਇਨਸਾਨਾਂ ਦੇ ਨਾਲੋਂ ਜ਼ਿਆਦਾ ਖੁਸ਼ ਹੁੰਦੇ ਨੇ। ਨਹਾਉਣ ਤੋਂ ਤੁਰੰਤ ਬਾਅਦ ਸੌਣ ਜਾਣ ਦੇ ਨਾਲ ਜਿਹੜਾ ਦਿਮਾਗ ਹੈ, ਉਹ ਕਮਜ਼ੋਰ ਹੋਣ ਲੱਗ ਜਾਂਦਾ ਹੈ। ਨੰਬਰ 47, ਖੂਨ ਨੂੰ ਸਾਫ਼ ਕਰਨ ਦੇ ਲਈ ਗੋਭੀ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਚਾਹੇ ਤਾਂ ਤੁਸੀਂ ਗੋਭੀ ਨੂੰ ਕੱਚੀ ਵੀ ਖਾ ਸਕਦੇ ਹੋ ਅਤੇ ਇਸ ਦਾ ਜੂਸ ਕੱਢ ਕੇ ਵੀ ਪੀ ਸਕਦੇ ਹੋ। ਨੰਬਰ 48, ਸ਼ਾਮ ਨੂੰ ਇੱਕ ਜਾਂ ਦੋ ਕੇਲੇ ਖਾਣ ਦੇ ਨਾਲ ਤੁਹਾਨੂੰ ਵਧੀਆ ਨੀਂਦ ਆਵੇਗੀ। ਨੰਬਰ 49, ਸਵੇਰੇ ਖਾਲੀ ਪੇਟ ਨਿੰਬੂ ਪਾਣੀ ਪੀਣ ਦੇ ਨਾਲ ਕੈਂਸਰ ਦੇ ਸੈੱਲ ਸਾਡੀ ਬਾਡੀ ਦੇ ਵਿੱਚ ਡਿਵੈਲਪ ਨਹੀਂ ਹੁੰਦੇ। ਨੰਬਰ 50, ਹਰ ਰੋਜ਼ਾਨਾ 3 ਤੋਂ 5 ਭਿੱਜੀਆਂ ਹੋਈਆਂ ਅੰਜੀਰ ਖਾਣ ਦੇ ਨਾਲ ਕਬਜ਼ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 51, ਖਾਣਾ ਖਾਣ ਤੋਂ ਬਾਅਦ 4-5 ਸੌਗੀ ਤੁਸੀਂ ਚੱਬ ਲਓ, ਇਸ ਦੇ ਨਾਲ ਤੁਹਾਡਾ ਖਾਣਾ ਬਹੁਤ ਚੰਗੀ ਤਰ੍ਹਾਂ ਦੇ ਨਾਲ ਪਚੇਗਾ। ਨੰਬਰ 52, ਸੌਣ ਤੋਂ ਪਹਿਲਾਂ ਅਤੇ ਜਾਗਣ ਤੋਂ ਤੁਰੰਤ ਬਾਅਦ ਪਾਣੀ ਪੀਣ ਦੇ ਨਾਲ ਤੁਹਾਡੀ ਯਾਦਾਸ਼ਤ ਬਹੁਤ ਵਧੀਆ ਬਣੀ ਰਹਿੰਦੀ ਹੈ। ਨੰਬਰ 53, ਜਿਨ੍ਹਾਂ ਨੂੰ ਖੰਘ ਰਹਿੰਦੀ ਹੈ, ਉਹਨਾਂ ਨੂੰ ਸ਼ਹਿਦ ਨੂੰ ਚੱਟ ਕੇ ਖਾਣਾ ਚਾਹੀਦਾ ਹੈ। ਨੰਬਰ 54, ਖਾਲੀ ਪੇਟ ਅਤੇ ਰਾਤ ਦੇ ਸਮੇਂ ਅੰਗੂਰ ਖਾਣਾ ਨੁਕਸਾਨਦਾਇਕ ਹੋ ਸਕਦਾ ਹੈ। ਨੰਬਰ 55, ਐਕਸਰਸਾਈਜ਼ ਕਰਨ ਦੇ ਨਾਲ ਸਰੀਰ ਹੀ ਨਹੀਂ ਬਲਕਿ ਆਦਮੀ ਦੇ ਸੋਚਣ ਦਾ ਤਰੀਕਾ ਵੀ ਬਦਲਦਾ ਹੈ।
ਨੰਬਰ 56, ਜੇਕਰ ਤੁਸੀਂ ਰੋਜ਼ਾਨਾ ਡਰਾਈ ਫਰੂਟ ਖਾਂਦੇ ਹੋ ਤਾਂ ਤੁਹਾਨੂੰ ਕਦੇ ਵੀ ਬਿਮਾਰੀਆਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਨੰਬਰ 57, ਰਾਤ ਦੇ ਸਮੇਂ ਕੀਵੀ ਖਾਣ ਦੇ ਨਾਲ ਨੀਂਦ ਬਹੁਤ ਵਧੀਆ ਆਉਂਦੀ ਹੈ। ਨੰਬਰ 58, ਸਲਾਦ ਸਾਡੀ ਪਾਚਨ ਪ੍ਰਣਾਲੀ ਦੇ ਲਈ ਬਹੁਤ ਜ਼ਿਆਦਾ ਲਾਹੇਵੰਦ ਹੁੰਦਾ ਹੈ। ਨੰਬਰ 59, ਸੇਬ ਦਾ ਜੂਸ ਸਾਡੇ ਦਿਮਾਗ ਨੂੰ ਤਰੋ-ਤਾਜ਼ਾ ਰੱਖਦਾ ਹੈ। ਨੰਬਰ 60, ਲਾਲ ਮੂਲੀ ਰੈੱਡ ਬਲੱਡ ਸੈੱਲ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੀ ਹੈ। ਨੰਬਰ 61, ਜ਼ਿਆਦਾ ਚਾਹ ਪੀਣ ਦੇ ਨਾਲ ਜਿਹੜਾ ਖੂਨ ਹੈ ਉਹ ਸੁੱਕਣ ਲੱਗਦਾ ਹੈ। ਨੰਬਰ 62, ਕੱਚਾ ਲਸਣ ਚਬਾਉਣ ਦੇ ਨਾਲ ਵਾਲਾਂ ਦਾ ਝੜਨਾ ਘੱਟ ਜਾਂਦਾ ਹੈ ਅਤੇ ਹੌਲੀ-ਹੌਲੀ ਬੰਦ ਹੋ ਜਾਂਦਾ ਹੈ। ਨੰਬਰ 63, ਹਰ ਰੋਜ਼ ਸੋਡਾ ਪੀਣ ਦੇ ਵਾਲੇ ਇਨਸਾਨ ਦੇ ਦੰਦ ਬਹੁਤ ਜਲਦੀ ਖਰਾਬ ਹੋ ਜਾਂਦੇ ਨੇ। ਨੰਬਰ 64, ਹਰ ਰੋਜ਼ਾਨਾ ਤੁਸੀਂ ਉਬਲਿਆ ਹੋਇਆ ਆਲੂ ਖਾਣਾ ਸ਼ੁਰੂ ਕਰ ਦਿਓ। ਇਸ ਦੇ ਨਾਲ ਜੇਕਰ ਤੁਹਾਡਾ ਸਰੀਰ ਪਤਲਾ ਹੈ ਜਾਂ ਬਿਲਕੁਲ ਤੁਸੀਂ ਸੁੱਕੇ ਹੋ ਤਾਂ ਤੁਹਾਡੀ ਬਾਡੀ ਭਰਨ ਲੱਗ ਜਾਵੇਗੀ। ਨੰਬਰ 65, ਕਲੌਂਜੀ ਖਾਣ ਦੇ ਨਾਲ ਦਿਲ ਦੀਆਂ ਬਿਮਾਰੀਆਂ ਦੂਰ ਹੁੰਦੀਆਂ ਨੇ। ਨੰਬਰ 66, ਜੇਕਰ ਤੁਸੀਂ ਖਾਲੀ ਪੇਟ ਡਰਾਈ ਫਰੂਟ ਖਾਣਾ ਸ਼ੁਰੂ ਕਰ ਦਿਓਗੇ, ਖਾਲੀ ਪੇਟ ਅੰਜੀਰ ਖਾਣ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਜਿਹੜੀ ਖੂਨ ਦੀ ਕਮੀ ਹੈ ਉਹ ਇੱਕ ਮਹੀਨੇ ਦੇ ਵਿੱਚ ਪੂਰੀ ਹੋ ਜਾਵੇਗੀ। ਖਾਲੀ ਪੇਟ ਬਦਾਮ ਖਾਣ ਦੇ ਨਾਲ ਤੁਹਾਡੀ ਸਕਿਨ ਬਹੁਤ ਜ਼ਿਆਦਾ ਵਧੀਆ ਹੋ ਜਾਵੇਗੀ ਅਤੇ ਨਾਲ ਹੀ ਇਹ ਤੁਹਾਡੇ ਸਰੀਰ ਨੂੰ ਕਮਜ਼ੋਰੀ ਨੂੰ ਵੀ ਦੂਰ ਕਰ ਦੇਣਗੇ। ਨੰਬਰ 67, ਘੱਟ ਪਾਣੀ ਪੀਣ ਵਾਲੇ ਇਨਸਾਨ ਦੇ ਪਿਸ਼ਾਬ ਵਿੱਚੋਂ ਹਮੇਸ਼ਾ ਬਦਬੂ ਆਵੇਗੀ। ਨੰਬਰ 68, ਫਰਿੱਜ ਦੇ ਵਿੱਚ ਰੱਖਿਆ ਹੋਇਆ ਬ੍ਰੈਡ ਖਾਣ ਦੇ ਨਾਲ ਕਬਜ਼ ਦੀ ਸਮੱਸਿਆ ਵੱਧਦੀ ਹੈ। ਨੰਬਰ 69, ਰਾਤ ਦੇ ਬਣੇ ਹੋਏ ਚੌਲ ਜੇਕਰ ਤੁਸੀਂ ਸਵੇਰੇ ਖਾਓਗੇ ਤਾਂ ਇਸ ਦੇ ਨਾਲ ਫੂਡ ਪੁਆਇਜ਼ਨ ਦਾ ਖਤਰਾ ਵੱਧ ਜਾਂਦਾ ਹੈ। ਨੰਬਰ 70, ਹਾਰਟ ਦੇ ਮਰੀਜ਼ਾਂ ਨੂੰ ਪੂਰੇ ਦਿਨ ਦੇ ਵਿੱਚ 2 ਲੀਟਰ ਪਾਣੀ ਤਾਂ ਹਰ ਹਾਲਤ ਦੇ ਵਿੱਚ ਪੀਣਾ ਚਾਹੀਦਾ ਹੈ। ਨੰਬਰ 71, ਹਲਦੀ ਵਾਲਾ ਦੁੱਧ ਪੀਣ ਦੇ ਨਾਲ ਪੇਟ ਦੀ ਚਰਬੀ ਖਤਮ ਹੋ ਜਾਂਦੀ ਹੈ। ਨੰਬਰ 72, ਖੂਨ ਦੇ ਵਿੱਚ ਜੇਕਰ ਹੀਮੋਗਲੋਬਿਨ ਦੀ ਕਮੀ ਹੈ ਤਾਂ ਹਰ ਰੋਜ਼ ਗੁੜ ਦੇ ਨਾਲ ਛੋਲੇ ਖਾਓ। ਸਰ੍ਹੋਂ ਦੇ ਤੇਲ ਦੀ ਲਗਾਤਾਰ ਮਾਲਿਸ਼ ਕਰਨ ਦੇ ਨਾਲ ਜੋੜਾਂ ਦਾ ਦਰਦ ਠੀਕ ਹੋ ਜਾਂਦਾ ਹੈ। ਨੰਬਰ 73, ਤੁਹਾਨੂੰ ਸਫ਼ਰ ਕਰਦੇ ਸਮੇਂ ਲੱਗ ਰਿਹਾ ਹੈ ਕਿ ਤੁਹਾਨੂੰ ਉਲਟੀ ਆ ਰਹੀ ਹੈ ਤਾਂ ਨਿੰਬੂ ਨੂੰ ਅੱਧਾ ਕੱਟ ਲਓ ਅਤੇ ਉਸ ਦੇ ਵਿੱਚ ਨਮਕ ਲਗਾ ਕੇ ਉਸ ਨੂੰ ਚੱਟ ਲਓ। ਇਸ ਦੇ ਨਾਲ ਤੁਹਾਡੀ ਉਲਟੀ ਆਉਣੀ ਅਤੇ ਜੀਅ ਘਬਰਾਉਣਾ ਬੰਦ ਹੋ ਜਾਵੇਗਾ। ਨੰਬਰ 74, ਆਯੁਰਵੇਦ ਕਹਿੰਦੇ ਹੈ ਕਿ ਇਨਸਾਨ ਨੂੰ ਭੋਜਨ ਹਮੇਸ਼ਾ ਗਰਮ ਖਾਣਾ ਚਾਹੀਦਾ ਹੈ।
ਨੰਬਰ 75, ਸੇਬ ਨੂੰ ਹਮੇਸ਼ਾ ਚੱਬ ਕੇ ਖਾਣਾ ਚਾਹੀਦਾ ਹੈ, ਇਸ ਦੇ ਨਾਲ ਹੀ ਇਸ ਦਾ ਸਹੀ ਫਾਇਦਾ ਮਿਲਦਾ ਹੈ। ਨੰਬਰ 76, ਅਮਰੂਦ ਦੇ ਉੱਪਰ ਕਾਲਾ ਨਮਕ ਲਗਾ ਕੇ ਖਾਣ ਦੇ ਨਾਲ ਪਾਚਨ ਕਿਰਿਆ ਦੇ ਨਾਲ ਸੰਬੰਧਿਤ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਨੇ, ਉਹ ਦੂਰ ਹੋ ਜਾਂਦੀਆਂ ਨੇ। ਨੰਬਰ 77, ਮੱਖਣ ਖਾਣ ਦੇ ਨਾਲ ਜਿਹੜੀ ਸਾਡੀ ਪਾਚਨ ਸ਼ਕਤੀ ਹੈ, ਉਹ ਵੱਧਦੀ ਹੈ। ਨੰਬਰ 78, ਜੇਕਰ ਤੁਹਾਨੂੰ ਕਮਜ਼ੋਰੀ ਮਹਿਸੂਸ ਹੋ ਰਹੀ ਹੈ ਤਾਂ ਸੋਇਆਬੀਨ ਖਾਣੀ ਸ਼ੁਰੂ ਕਰ ਦਿਓ, ਇਸ ਦੇ ਨਾਲ ਤੁਹਾਨੂੰ ਤਾਕਤ ਆ ਜਾਵੇਗੀ। ਨੰਬਰ 79, ਕਾਜੂ ਕੈਸਟਰੋਲ ਦੇ ਮਰੀਜ਼ਾਂ ਦੇ ਲਈ ਬਹੁਤ ਜ਼ਿਆਦਾ ਲਾਹੇਵੰਦ ਹੈ। ਨੰਬਰ 80, ਹਮੇਸ਼ਾ ਚਿੱਟੇ ਅਤੇ ਭੂਰੇ ਰੰਗ ਦੀ ਕਵਰ ਦੇ ਵਿੱਚ ਲਪੇਟੀ ਹੋਈ ਚਾਕਲੇਟ ਹੀ ਖਾਣੀ ਚਾਹੀਦੀ ਹੈ। ਇਹ ਵੀਡੀਓ ਆਮ ਜਾਣਕਾਰੀ 'ਤੇ ਆਧਾਰਿਤ ਹੈ। ਜੇਕਰ ਤੁਹਾਨੂੰ ਕੋਈ ਵੀ ਬਿਮਾਰੀ ਹੈ ਤਾਂ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ ਅਤੇ ਇਹਨਾਂ ਨਿਯਮਾਂ ਦੀ ਪਾਲਣਾ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ, ਜਿਸ ਦੇ ਨਾਲ ਹੀ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ। ਬੋਲਣ ਲਿਖਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਇਸ ਲਈ ਮਾਫ ਕਰਨਾ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।